ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੇ? ਸਭ ਦੇ ਪੰਛੀ ਠੀਕ ਨੇ ਬਾਈ? ਠੰਡ ਤੋਂ ਬਚਤ ਹੈ? ਕਰ ਲਏ ਸਾਰਿਆਂ ਨੇ ਖੁੱਡੇ ਕਵਰ ਆਪਣੇ? ਕੀ ਕੀ ਖੁਰਾਕ ਪਾ ਰਹੇ ਹੋਗੇ ਅੱਜ ਕੱਲ੍ਹ? ਨਾਲੇ ਕੱਪ ਵੀ ਸੈੱਟਅਪ ਲਾਇਆ ਨਵਾਂ। ਆਪਾਂ ਤਾਂ ਬਦਲ ਬਦਲ ਕੇ ਖੁਰਾਕ ਪਾਉਣੇ ਬਈ। ਆਹ ਡੱਬੇ ਲਾ ਲਓ ਬਈ ਸਾਰੇ, ਸਾਰਿਆਂ ਨੇ ਡੱਬੇ ਵੱਢ ਕੇ ਲਾ ਲਓ ਪਲਾਸਟਿਕ ਦੇ, ਕਿਉਂ ਠੰਡ ਹੈਗੀ ਆ, ਪਾਣੀ ਠੰਡਾ ਹੋ ਜਾਣਾ ਕੁਝ। ਆਪਾਂ ਰੱਖਦੇ ਸਾਈਡ ਤੇ ਕੁਝ ਉਹ ਪਿਆ। ਇਹਨਾਂ 'ਚ ਗਰਮ ਪਾਣੀ ਲੈ ਕੇ ਆਉਣੇ ਹੀਟਰ 'ਚੋਂ, ਤੇ ਇੱਕ ਦਿਨ ਬਾਜਰਾ, ਸਰ੍ਹੋਂ ਇੱਕ ਇੱਕ ਦਿਨ ਪਾਉਣੇ ਆ, ਦਿਨ ਛੱਡ ਕੇ। ਅੱਜ ਇਹਨਾਂ ਦਾ ਕਣਕ ਦਾ ਦਿਨ ਸੀ, ਕਣਕ ਚੁਗਾ ਰਹੇ। ਬਾਸੀ ਰੋਟੀਆਂ ਹੁੰਦੀਆਂ ਨੇ ਬਾਈ ਜਿਹੜੀਆਂ, ਉਹ ਸਭ ਤੋਂ ਵੱਧ ਕੰਮ ਕਰਦੀਆਂ ਨੇ, ਬਦਾਮਾਂ ਤੋਂ ਵੀ ਉੱਪਰ ਹੁੰਦੀਆਂ ਨੇ। ਦੋ ਦਿਨ ਹੋ ਗਏ ਆਪਾਂ ਇਕੱਲੀ ਬਾਸੀ ਰੋਟੀ ਪਾ ਰਹੇ ਸੀ ਇਹਨਾਂ ਨੂੰ। ਇੱਕ ਟਾਈਮ ਟਪਾ ਕੇ ਪਾਇਆ ਕਰੋ ਕਬੂਤਰਾਂ ਨੂੰ। ਜਿਵੇਂ ਤੁਸੀਂ ਤਿੰਨ ਵਜੇ ਦਾ ਟਾਈਮ ਰੱਖਿਆ ਹੋਇਆ ਤਾਂ ਘੰਟਾ ਲੇਟ ਕਰ ਦਿਆ ਕਰੋ ਇੱਕ ਹਫ਼ਤੇ 'ਚ ਇੱਕ ਦਿਨ। ਇੰਨੇ ਨਾਲ ਕਬੂਤਰ ਅੰਦਰ ਜਮਾਂ ਸਾਫ਼ ਹੋ ਜਾਂਦੇ ਆ ਬਾਈ। ਜਿਹੜੀ ਰੈਸ਼ ਹੁੰਦੀ ਆ ਖਿੱਚ ਜਾਂਦੇ ਆ ਉਹ ਘੰਟੇ ਨਾਲ ਹੀ। ਸਵੇਰੇ ਵੀ ਗਰਮ ਪਾਣੀ ਪਿਆ ਕਰੋ, ਸ਼ਾਮ ਨੂੰ ਵੀ ਦੋ ਟਾਈਮ ਪਾਣੀ ਪਿਆ ਕਰੋ। ਪਾਣੀ ਆਪਦੀ ਅੱਖਾਂ ਸਾਹਮਣੇ ਪਿਆ ਕਰੋ ਬਈ, ਦੇਖ ਲਿਆ ਕਰੋ ਕਿਹੜੇ ਕਬੂਤਰ ਨੇ ਪੀਤਾ, ਕਿਹੜੇ ਨਹੀਂ ਪੀਤਾ। ਜਿਹੜੇ ਨਹੀਂ ਪੀਤਾ ਉਹਨੂੰ ਆਪ ਆਪਦੇ ਹੱਥ ਨਾਲ ਦੇ ਦਿਆ ਕਰੋ, ਅੱਧੀ ਨਲਕੀ ਜਾਂ ਦਸ ਐਮ ਐਲ, ਪੰਜ ਐਮ ਐਲ, ਜਿੰਨਾ ਵੀ ਤੁਹਾਨੂੰ ਲੱਗੇ ਵੀ ਇਹ ਪੀ ਸਕਦਾ।
ਅੱਜ ਕੱਲ੍ਹ ਬਿਨਾਂ ਪਾਣੀ ਤੋਂ ਵੀ ਕਬੂਤਰ ਸੁੱਕਦੇ ਆ ਅਤੇ ਵੱਧ ਪਾਣੀ ਨਾਲ ਵੀ ਕਬੂਤਰ ਸੁੱਕਦੇ ਆ। ਦਰਮਿਆਨਾ ਤਾਲਮੇਲ ਰੱਖਣਾ ਪੈਂਦਾ ਵੀਰੇ। ਤਾਂ ਕਰਕੇ ਤੁਹਾਨੂੰ ਸਾਰਿਆਂ ਨੂੰ ਦੱਸ ਰਿਹਾ ਭਰਾਵਾਂ ਨੂੰ ਵੀ ਪਾਣੀ ਦੋ ਟਾਈਮ ਪਿਆ ਕਰੋ ਸਵੇਰੇ ਸ਼ਾਮ, ਅਤੇ ਪਿਆ ਕੇ ਪਾਣੀ ਉਹਦੀ ਚੱਕ ਲਿਆ ਕਰੋ। ਜੇ ਤੁਹਾਡੇ ਪਲਾਸਟਿਕ ਦੇ ਭਾਂਡੇ ਵੱਡੇ ਹੋਏ ਇਸ ਤਰ੍ਹਾਂ ਦੇ, ਤਾਂ ਚੈੱਕ ਕਰ ਲਿਆ ਕਰੋ ਘੰਟੇ ਦੋ ਘੰਟੇ ਬਾਅਦ ਵੀ ਹਾਂ ਪਾਣੀ ਸਹੀ ਹੈ, ਠੰਡਾ ਤਾਂ ਨਹੀਂ ਹੋਇਆ। ਬਸ ਆਹ ਦੋ ਚੀਜ਼ਾਂ ਧਿਆਨ ਰੱਖ ਲਓ, ਤੁਹਾਡੇ ਕਬੂਤਰ ਕਦੇ ਬਿਮਾਰ ਨਹੀਂ ਹੁੰਦੇ। ਇੱਕ ਹੋਰ, ਜਦੋਂ ਕਿਸੇ ਦਾ ਅੱਜ ਕੱਲ੍ਹ ਕਬੂਤਰ ਬੱਚੇ ਗਜਾਉਂਦਾ ਰਹੇ ਕੋਈ, ਕਿਸੇ ਦਾ ਬੱਚਾ ਆ ਗਿਆ, ਕਿਸੇ ਦਾ ਕਬੂਤਰ ਆ ਗਿਆ, ਤਾਂ ਬਾਈ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਹੈ, ਕਿਸੇ ਦਾ ਕਬੂਤਰ ਨਾ ਖੁੱਡੇ 'ਚ ਵਾੜਿਓ ਆਪਣੇ 'ਚ। ਤੁਸੀਂ ਇੱਕ ਸਾਲ ਦੇਖ ਲਓ ਨੋਟ ਕਰਕੇ ਇਹ ਚੀਜ਼, ਇੱਕ ਸਾਲ ਆਪਦੇ ਕਬੂਤਰਾਂ ਦਾ ਬੱਚੇ ਕਢਾਓ, ਆਪਦੀ ਨਸਲ ਬਣਾਓ, ਕਿਸੇ ਦਾ ਕਬੂਤਰ ਨਾ ਵਿੱਚ ਵਾੜੋ। ਇੱਕ ਸਾਲ ਬਾਅਦ ਤੁਹਾਨੂੰ ਪਤਾ ਲੱਗ ਜੂ ਵੀ ਹਾਂ ਸਾਡੇ ਕਬੂਤਰਾਂ 'ਚ ਗੱਲਬਾਤ ਹੈਗੀ ਹੈ। ਆਪਣੇ ਬਾਈ ਇੱਕ ਜਦੋਂ ਕਿਸੇ ਦਾ ਪਾਸਲਾ ਕਬੂਤਰ ਆ ਜਾਂਦਾ ਬਾਈ ਆਪਣੇ ਖੁੱਡੇ 'ਚ, ਆਪਾਂ ਨੂੰ ਕੀ ਪਤਾ ਕਿਹੋ ਜਿਹਾ ਉਹ ਕੀ ਉਹਨੂੰ ਵਾਇਰਸ ਆ ਉਹਦੇ 'ਚ ਜਾਂ ਕਿਵੇਂ ਆ, ਉਹ ਪਹਿਲਾਂ ਵਾਇਰਸ ਤਾਂ ਨਹੀਂ ਆਇਆ, ਆਪਾਂ ਨੂੰ ਕੁਝ ਨਹੀਂ ਪਤਾ ਹੁੰਦਾ ਬਾਈ। ਆਪਾਂ ਵਾੜ ਲੈਂਦੇ ਹਾਂ ਆਪਣੇ ਖੁੱਡੇ 'ਚ ਅਤੇ ਬਾਅਦ 'ਚ ਪਤਾ ਲੱਗਦਾ ਵੀ ਆਹ ਬਿਮਾਰੀ ਲੱਗ ਗਈ, ਉਹ ਹੋ ਗਈ, ਉਹ ਉਸੇ ਤੋਂ ਹੀ ਲੱਗਦੀ ਹੁੰਦੀ ਹੈ। ਆਪਣੇ ਚਾਰ ਸਾਲ ਹੋ ਗਏ ਸੀ ਬਾਈ, ਇੱਕ ਬਿਮਾਰੀ ਵੀ ਨਹੀਂ ਆਈ ਸੀ। ਬਸ ਐਤਕੀ ਇੱਕ ਕਬੂਤਰ ਆ ਗਿਆ, ਬਸ ਜਿਵੇਂ ਆਪਾਂ ਕਹਿ ਦਿੰਦੇ ਵੀ ਸੋਹਣਾ ਲੱਗਿਆ, ਫਿਦਾ ਹੋਇਆ ਨੇ, ਆਪਾਂ ਬੇਗਾਨੇ ਜਾਨਵਰ 'ਤੇ। ਬਸ ਐਂ ਚੱਕਰ 'ਚ ਭੁੱਖਾ ਮਰਦਾ ਸੀਗਾ, ਆਪਾਂ ਖੁੱਡੇ 'ਚ ਵਾੜ ਲਿਆ, ਆਪਾਂ ਨੂੰ ਨਹੀਂ ਪਤਾ ਸੀ। ਇੱਕ ਹਫ਼ਤੇ ਬਾਅਦ ਪਤਾ ਲੱਗਿਆ ਬਾਈ ਜਦੋਂ ਆਪਣੇ ਦਸ ਗਏ, ਪੰਦਰਾਂ ਗਏ, ਰੋਜ਼ ਦੋ ਬਿਮਾਰ, ਰੋਜ਼ ਦੋ ਬਿਮਾਰ, ਰੋਜ਼ ਦੋ ਬਿਮਾਰ। ਆਹ ਦੇਖ ਲਓ ਤੁਹਾਡੇ ਸਾਹਮਣੇ ਕਿੰਨੇ ਕੁ ਜਾਨਵਰ ਰਹਿ ਗਏ। ਉਹ ਬੱਚੇ ਲਾ ਰੱਖਿਆ ਆਪਾਂ ਉੱਧਰ ਟਾਂਗੇ 'ਤੇ। ਤਾਂ ਕਰਕੇ ਕਹਿਣਾ ਬਾਈ ਕਿਸੇ ਦਾ ਜਾਨਵਰ ਆਪਣੇ ਖੁੱਡੇ ਦੇ ਵਿੱਚ ਨਾ ਵਾੜੋ, ਜੇ ਤੁਹਾਨੂੰ ਆਪਣੇ ਜਾਨਵਰਾਂ ਨਾਲ ਪਿਆਰ ਹੈ। ਜੇ ਬਾਈ ਵਿਚਾਰਿਆਂ ਦੀ ਆਪਦਿਆਂ ਦੀ ਹੱਤਿਆ ਕਰਨੀ ਹੈ, ਭਰੂਣ ਹੱਤਿਆ ਵਾਲਾ ਕੰਮ ਹੋ ਜਾਂਦਾ, ਤਾਂ ਜਿਹਦਾ ਮਰਜ਼ੀ ਲੈ ਕੇ ਖੁੱਡੇ 'ਚ ਵਾੜ ਲਓ ਆਪਣੇ 'ਚ। ਜਿਹਦੀ ਇਮਿਊਨਿਟੀ ਸਟਰੋਂਗ ਹੈ ਕਬੂਤਰ ਉਹੀ ਬਚਦਾ ਬਾਈ, ਦੂਸਰਾ ਕੋਈ ਨਹੀਂ ਬਚਦਾ, ਸਭ ਮਰ ਜਾਂਦੇ ਆ। ਆਪਾਂ ਦੇਖ ਲਏ ਅੱਜ ਜਿੰਨੇ ਬੱਚੇ ਆ ਸਾਰਿਆਂ ਦੀ ਇਮਿਊਨਿਟੀ ਸਟਰੋਂਗ ਸੀ ਬਾਈ। ਇਹਨਾਂ ਸ਼ੇਰਾਂ ਨੂੰ ਇੱਕ ਬਿਮਾਰੀ ਵੀ ਨਹੀਂ ਲਵੇ ਲੱਗੀ, ਘੁੰਮਣੀ ਵੀ ਟੱਪ ਗਈ ਖੁੱਡੇ ਵੀ, ਨਾ ਜ਼ੁਕਾਮ ਨਾ ਲੱਤ, ਕੁਛ ਨਹੀਂ ਹੋਇਆ ਇਹਨਾਂ ਨੂੰ। ਬਸ ਇਹਨਾਂ ਦੀ ਵਧੀ ਸੀ, ਪਤਾ ਨਹੀਂ ਪਤਾ ਨਹੀਂ ਇਮਿਊਨਿਟੀ ਬਾਹਲੀ ਸਟਰੋਂਗ ਸੀ ਜ਼ਿਆਦੇ, ਬਚ ਗਏ। ਪਰ ਇਹਨਾਂ ਦੀ ਇਮਿਊਨਿਟੀ ਬਈ ਡਾਊਨ ਸੀ, ਥੱਲੇ ਬੈਠੇ ਜਾਲ 'ਚ, ਅੱਜ ਪੰਤਾਲੀ ਦਿਨ ਤੋਂ ਉੱਤੇ ਹੋ ਗਿਆ, ਹਲੇ ਆਪਾਂ ਇਹਨਾਂ ਦੇ ਵਿੱਚ ਨਹੀਂ ਛੱਡੇ ਉਹ। ਮੇਰੀ ਸਲਾਹ ਵੀ ਅੱਡੀ ਰੱਖੀਏ। ਤੁਸੀਂ ਦੱਸੋ ਮੈਨੂੰ ਵੀ ਜਿਹੜੇ ਜਾਨਵਰ ਘੁੰਮਣੀ ਜਾਂਦੇ ਆ, ਉਹਨਾਂ ਦਾ ਵਿੱਚ ਵਾਇਰਸ ਤਾਂ ਨਹੀਂ ਆਉਂਦਾ ਹੈਗਾ ਜੇ ਆਪਾਂ ਉਹਨਾਂ ਦੇ ਬੱਚੇ ਲੈ ਲਈਏ ਅੱਗੇ ਉਹਨਾਂ ਦੇ ਗਾਂਹ ਬੱਚਿਆਂ 'ਚ? ਜ਼ਰੂਰ ਕਮੈਂਟ ਕਰਕੇ ਦੱਸਿਓ ਸਾਰੇ ਭਰਾ ਕੀ ਕੀ ਰਾਏ ਤੁਹਾਡੀ, ਫਿਰ ਆਪਾਂ ਅੱਗੇ ਕੋਈ ਕਾਰਵਾਈ ਕਰਾਂਗੇ। ਉਮੀਦ ਆ ਸਾਰਿਆਂ ਦੇ ਜਾਨਵਰ ਸਹੀ ਰਹਿਣ। ਧਿਆਨ ਰੱਖਿਆ ਕਰੋ ਬਾਈ, ਅੱਜ ਕੱਲ੍ਹ ਸਿੱਧੀ ਹਵਾ ਨਾ ਖੁੱਡੇ 'ਚ ਪਵੇ, ਬਸ ਸਿੱਧੀ ਹਵਾ ਪਏਗੀ ਕਬੂਤਰ ਬਿਮਾਰ। ਵੀਹ ਕਬੂਤਰੀਆਂ 'ਚੋਂ ਆਹ ਸਾਰੀਆਂ ਬਸ ਸੱਤ ਕੀ ਬਚੀਆਂ ਨੇ, ਛੇ ਸੱਤ, ਚੌਦਾਂ ਪੰਦਰਾਂ ਕਬੂਤਰੀਆਂ ਮਰ ਗਈਆਂ ਬਾਈ। ਆਹ ਜਾਨਵਰ ਸੀਗੇ, ਕਬੂਤਰ ਸੀਗੇ, ਇਹ 'ਚ ਹੋਣਗੇ, ਧਿਆਨ ਰੱਖਿਆ ਕਰੋ ਬਾਈ ਬਸ।